ਇਹ ਹੈ ਹਲੀਮੀਆਂ, ਹਮਦਰਦੀਆਂ ਅਤੇ ਮੁਹੱਬਤਾਂ ਦੀ ਕਿਸ਼ਤੀ। ਹੰਸ ਭਰਾਵਾਂ ਨੇ ਇਹ ਕਿਸ਼ਤੀਆਂ ਬਣਾਉਣ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ, ਜੋ ਹੜ੍ਹ ਪੀੜਤਾਂ ਲਈ ਰਾਮਬਾਣ ਸਾਬਤ ਹੋ ਰਹੀ ਹੈ। ਇੰਨਾ ਹੀ ਨਹੀਂ, ਇਹਨਾਂ ਕਿਸ਼ਤੀਆਂ ਨੂੰ ਬਣਾਉਣ ਵਾਲਿਆਂ ਨੇ ਡਿਜ਼ਾਈਨ ਵੀ ਖੁੱਲ੍ਹੇ ਤੌਰ 'ਤੇ ਲੋਕਾਂ ਨੂੰ ਦੱਸ ਦਿੱਤਾ, ਤਾਂ ਕਿ ਕਬਾਇਨਾਂ ਬਣਾਉਣ ਵਾਲੇ ਲੋਕੀ ਇਸ ਨੂੰ ਬਣਾ ਸਕਣ। ਰੇਲ ਕੋਚ ਫੈਕਟਰੀ ਕਪੂਰਥਲਾ ਲਈ ਕੰਮ ਕਰਨ ਵਾਲੇ ਹੰਸ ਭਰਾਵਾਂ ਨੇ ਇਹ ਕਿਸ਼ਤੀ ਬਣਾਈ ਹੈ।
ਰਹਿਣ ਵਾਲੇ ਹੋ?
ਮੈਂ ਪ੍ਰਿਤਪਾਲ ਸਿੰਘ ਹੰਸਪਾਲ ਹੈਗਾ ਜੀ, ਤੇ ਆਰਸੀਐਫ ਦੇ ਸਾਹਮਣੇ ਕੰਪ ਪਲਾਂਟ ਹੈਗਾ ਵਾ।
ਮਨ ਦੇ ਵਿੱਚ ਕਿਵੇਂ ਆਇਆ ਕਿ ਕਿਸ਼ਤੀਆਂ ਬਣਾਉਣੀਆਂ?
ਬਸ ਇੱਕ ਦਿਨ ਉਹ ਨਿਊਜ਼ ਚੱਲ ਰਹੀ ਸੀ ਕਿ ਕਿਸ਼ਤੀਆਂ ਨਹੀਂ ਲੱਭ ਰਹੀਆਂ, ਕਿਸ਼ਤੀਆਂ ਨਹੀਂ ਲੱਭ ਰਹੀਆਂ, ਪਰ ਐਵੇਂ ਮਨ ਚ ਆਇਆ ਕਿ ਮੈਂ ਕਿਹਾ ਇਹ ਕਿਹੜੀ ਰਾਕਟ ਟੈਕਨੋਲੋਜੀ ਆ ਕਿ ਇੱਕ ਵਾਰੀ ਖਿੱਚ ਲਈਏ ਕੰਮ ਇਹ।
ਆਪਣੀ ਫੈਕਟਰੀ ਦਾ ਕੰਮ ਰੋਕ ਕੇ ਕਿਸ਼ਤੀਆਂ ਬਣਵਾਈਆਂ?
ਹਾਂਜੀ, ਹਫਤਾ ਅਸੀਂ ਰੋਕਿਆ ਵਾ ਪੂਰਾ ਤੇ ਸੌ ਕਿਸ਼ਤੀ ਦਾ।